ਜੇਕਰ ਤੁਸੀਂ ਕੈਨੇਡਾ, ਚਾਹੇ ਯੂਕੇ ਚ, ਆਸਟ੍ਰੇਲੀਆ 'ਚ, ਨਿਊਜ਼ੀਲੈਂਡ 'ਚ ਜਾਂ ਫਿਰ ਭਾਰਤ ਵਿੱਚ ਹੋ ਪੰਜਾਬੀ ਹੋ ਅਤੇ ਵੀਹ ਸੌ ਛੱਬੀ ਵਿੱਚ ਕੈਨੇਡਾ ਵਿੱਚ ਆਪਣਾ ਭਵਿੱਖ ਸੁਰੱਖਿਅਤ ਕਰਨਾ ਚਾਹੁੰਦੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਅੱਜ ਸਿਰਫ ਖਬਰ ਨਹੀਂ, ਅੱਜ ਮੈਂ ਤੁਹਾਨੂੰ ਕੈਨੇਡਾ ਦਾ ਵੀਹ ਸੌ ਛੱਬੀ ਦਾ ਪੂਰਾ ਸਿਸਟਮ ਸਮਝਾਉਣ ਜਾ ਰਿਹਾ ਹਾਂ। ਦੋਸਤੋ, ਪੀਆਰ ਹੋਵੇ, ਵਰਕ ਪਰਮਿਟ ਹੋਵੇ, Students ਵੀਜ਼ਾ ਹੋਵੇ, Parents ਵੀਜ਼ਾ ਹੋਵੇ, ਚਾਹੇ ਫੈਮਿਲੀ ਵੀਜ਼ੇ ਹੋਣ, ਦੋਸਤੋ, ਕੌਣ ਜਾਊਗਾ, ਕੌਣ ਰਹੇਗਾ ਤੇ ਕੌਣ ਫਸੇਗਾ, ਸਭ ਕੁਝ ਦੱਸਾਂਗਾ ਮੈਂ ਅੱਜ ਇਸ ਵੀਡੀਓ ਵਿੱਚ। ਇਸ ਸਾਰੇ ਸਿਸਟਮ ਦੀ ਜਾਣਕਾਰੀ ਦੇਵਾਂਗਾ ਤੇ ਤੁਸੀਂ ਵੀਹ ਸੌ ਛੱਬੀ ਵਿੱਚ ਅਪਡੇਟ ਹੋ ਸਕੋਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। Sat Shri Akal, ਨਮਸਕਾਰ, ਕੇਮ ਛੋ, ਆਦਾਬ, ਮੌਜਾਂ ਮਾਣਦੇ ਰਹੋ, ਚੜ੍ਹਦੀਆਂ ਕਲਾ ਚ ਰਹੋ। ਦੋਸਤੋ, Welcome to Bhupal Family another video. ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ Students ਦੀ। ਜੀ ਹਾਂ, Students ਦੀ। Students ਜੋ ਪਹਿਲਾਂ ਤੋਂ ਹੀ ਕੈਨੇਡਾ ਦੀਆਂ ਪਰੇਸ਼ਾਨੀਆਂ ਝੱਲ ਰਹੇ ਹਨ, ਉਹ ਦੋਸਤੋ ਵਰਕ ਪਰਮਿਟ ਤੇ ਪੀਆਰ ਵਾਲੇ ਪੋਰਸ਼ਨ ਨੂੰ ਧਿਆਨ ਨਾਲ ਸੁਣਨ ਤੇ ਨਵੇਂ ਜਾਣ ਵਾਲਿਆਂ ਲਈ ਪਹਿਲਾਂ ਮੈਂ ਗੱਲਬਾਤ ਕਰੂੰਗਾ Students ਨੂੰ। ਦੋਸਤੋ, ਤੁਸੀਂ ਜਿਹੜਾ ਹੈ ਉਹ ਪਲੱਸ ਟੂ ਤੋਂ ਬਾਅਦ ਵੀ ਜਾ ਕੇ ਪੀਆਰ ਲੈ ਸਕਦੇ ਆ, ਪਰ ਉਹਦੇ ਲਈ ਦੋਸਤੋ ਪੰਜ ਤਰ੍ਹਾਂ ਦੇ ਹੀ ਕੋਰਸ ਹਨ। ਜੇਕਰ ਤੁਸੀਂ ਇਹਨਾਂ ਪੰਜ ਤਰ੍ਹਾਂ ਦੇ ਕੋਰਸ ਵਿੱਚੋਂ ਕੋਈ ਇੱਕ ਕੋਰਸ ਚੁਣ ਲੈਂਦੇ ਆ, ਤਾਂ ਤੁਹਾਡਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਵੀ ਪੱਕਾ ਤੇ ਪੀਆਰ ਦਾ ਪਾਥਵੇ ਵੀ ਪੱਕਾ।
ਅੰਤ ਵਿੱਚ ਦੋਸਤੋ, ਮੈਂ ਉਹ ਗੱਲ ਦੱਸਾਂਗਾ ਜੋ ਵੀਹ ਸੌ ਛੱਬੀ ਵਿੱਚ ਹਜ਼ਾਰਾਂ ਲੋਕਾਂ ਦੀ ਪੀਆਰ ਬਚਾਏਗੀ। ਜੀ ਹਾਂ, ਇਸ ਲਈ ਵੀਡੀਓ ਅੰਤ ਤੱਕ ਜ਼ਰੂਰ ਦੇਖਿਓ।
ਦੋਸਤੋ, ਇੱਧਰ ਪਲੱਸ ਟੂ ਦੇ ਵਿੱਚ ਜੇਕਰ ਤੁਹਾਡੀ ਸਟਰੀਮ, ਯਾਨੀ ਕਿ ਤੁਹਾਡਾ ਸਬਜੈਕਟ ਜੇਕਰ ਮੈਡੀਕਲ ਸੀ, ਤਾਂ ਤੁਹਾਡੇ ਲਈ ਹੈਲਥ ਕੇਅਰ ਜਿਹੜਾ ਹੈਗਾ ਉਹ ਪ੍ਰੋਗਰਾਮ ਜਿਹੜੇ ਹੈਗੇ ਆ ਵਧੀਆ, ਤੇ ਇਹਦੇ ਵਿਚਲੇ ਤੁਸੀਂ ਡਿਪਲੋਮੇ ਵੀ ਜੇਕਰ ਚੁਣ ਲੈਂਦੇ ਆ ਦੋਸਤੋ, ਚਾਹੇ ਉਹ ਨਰਸਿੰਗ ਦੇ ਹੋਣ ਜਾਂ ਕਿਸੇ ਵੀ ਹੋਰ ਹੈਲਪਿੰਗ ਸੈਕਟਰ ਦੇ ਹੋਣ, ਦੋਸਤੋ, ਤੁਹਾਨੂੰ ਪੋਸਟ ਗ੍ਰੈਜੂਏਟ ਵਰਕ ਪਰਮਿਟ ਤੇ ਤੁਹਾਡੇ ਲਈ ਪੀਆਰ ਦਾ ਰਸਤਾ ਵੀ ਆਸਾਨ ਹੋ ਜਾਊਗਾ। ਤੇ ਨੰਬਰ ਦੋ ਦੋਸਤੋ, ਜੇਕਰ ਤੁਸੀਂ ਨਾਨ ਮੈਡੀਕਲ ਸਟਰੀਮ ਦੇ ਵਿੱਚ ਹੈ, ਤਾਂ ਤੁਸੀਂ ਜਿਹੜਾ ਹੈਗਾ ਸਟੈਮ ਦੇ ਕੋਈ ਵੀ ਕੋਰਸ ਨੂੰ ਚੁਣ ਸਕਦੇ ਆ, ਜਿਨ੍ਹਾਂ ਵਿੱਚ ਸਾਇੰਸ, ਟੈਕਨੋਲੋਜੀ, ਮੈਥਮੈਟਿਕਸ ਵਗੈਰਾ ਵਗੈਰਾ ਆ ਜਾਂਦਾ ਦੋਸਤੋ। ਔਰ ਜੇਕਰ ਤੁਸੀਂ ਆਰਟਸ ਸੈਕਸ਼ਨ ਵਿੱਚ ਹੋ, ਤਾਂ ਤੁਸੀਂ ਦੋਸਤੋ ਨੰਬਰ ਇੱਕ ਤੇ ਤਾਂ ਹੈਲਥ ਦੇ ਉਹ ਵਾਲੇ ਡਿਪਲੋਮੇ ਚੁਣੋ ਜਿਨ੍ਹਾਂ ਦੀ ਬੈਕਗ੍ਰਾਉਂਡ ਮੈਡੀਕਲ ਦੀ ਡਿਮਾਂਡ ਨਹੀਂ ਹੈਗੀ, ਜਿਸ ਤਰ੍ਹਾਂ ਚਾਈਲਡ ਕੇਅਰ, ਓਲਡ ਕੇਅਰ ਹੋ ਜਾਂਦਾ, ਸਪੋਰਟ ਵਰਕਰ ਹੋ ਜਾਂਦੇ ਆ ਦੋਸਤੋ। ਤੇ ਇਸ ਤੋਂ ਇਲਾਵਾ ਦੋਸਤੋ ਅਸਿਸਟੈਂਟ, ਕਿਸੇ ਵੀ ਤਰ੍ਹਾਂ ਦਾ ਅਸਿਸਟੈਂਟ, ਚਾਹੇ ਉਹ ਮੈਡੀਕਲ ਦੇ ਜਿਹੜੇ ਹੈਗੇ ਆ ਪੇਸ਼ੈਂਟਸ ਵਗੈਰਾ ਨੂੰ ਅਸਿਸਟ ਕਰਨ ਵਾਲੇ ਹੋਣ ਤੇ ਚਾਹੇ ਦੋਸਤੋ ਉਹ ਹੋਣ ਫਾਰਮਾਸਿਸਟ ਦੇ ਵਿੱਚ ਅਸਿਸਟੈਂਟ, ਇਹ ਸਾਰੇ ਕੋਰਸ ਤੁਸੀਂ ਚੁਣ ਸਕਦੇ ਆ। ਤੇ ਉਸ ਤੋਂ ਇਲਾਵਾ ਦੋਸਤੋ, ਤੁਸੀਂ ਜਿਹੜੇ ਆਰਟਸ ਵਾਲੇ ਆ, ਉਹ ਟ੍ਰੇਡ ਦਾ ਵੀ ਕੋਈ ਕੋਰਸ ਚੁਣ ਸਕਦੇ ਆ, ਜਿਸ ਤਰ੍ਹਾਂ ਵੈਲਡਿੰਗ ਹੋ ਗਿਆ, ਪਲੰਬਰ ਹੋ ਗਿਆ। ਇਸ ਤਰ੍ਹਾਂ ਦੇ ਕੋਰਸ ਚੁਣ ਚੁਣੋਗੇ ਤਾਂ ਪਲੱਸ ਟੂ ਤੋਂ ਬਾਅਦ ਵੀ ਦੋਸਤੋ ਵਰਕ ਪਰਮਿਟ ਵੀ ਮਿਲੂਗਾ ਤੇ ਤੁਹਾਨੂੰ ਪੀਆਰ ਦਾ ਰਸਤਾ ਵੀ ਪੱਧਰਾ ਹੋਊਗਾ। ਇਹ ਸਨ ਗੱਲਾਂ ਉਹਨਾਂ ਵਾਸਤੇ ਜੋ ਮਾਸਟਰ ਡਿਗਰੀ ਦਾ ਖਰਚਾ ਨਹੀਂ ਸੀ ਕਰਨਾ ਚਾਹੁੰਦੇ। ਜੀ ਹਾਂ ਦੋਸਤੋ, ਧਿਆਨ ਨਾਲ ਸੁਣ ਲਿਓ, ਭਟਕਣਾ ਨਹੀਂ ਤੁਸੀਂ। ਵੀਹ ਸੌ ਛੱਬੀ ਵਿੱਚ ਨਿਯਮ ਥੋੜੇ ਬਦਲੇ ਆ। ਹੁਣ ਸਿਰਫ ਕੋਰਸ ਕਰਨਾ ਹੀ ਕਾਫੀ ਨਹੀਂ, ਸਹੀ ਕਾਲਜ ਤੇ ਇਨ ਡਿਮਾਂਡ ਕੋਰਸ ਚੁਣਨਾ ਵੀ ਜ਼ਰੂਰੀ ਹੈ, ਜਿਹੜੇ ਮੈਂ ਤੁਹਾਨੂੰ ਦੱਸ ਦਿੱਤੇ ਆ। ਹਮੇਸ਼ਾ I R C C ਦੇ ਅਧਿਕਾਰਕ ਵੈਬਸਾਈਟ ਤੇ ਜਾ ਕੇ D L I ਯਾਨੀ ਕਿ ਡੈਜ਼ਿਗਨੇਟਡ ਲਰਨਿੰਗ ਇੰਸਟੀਚਿਊਟ ਦੀ ਲਿਸਟ ਚੈੱਕ ਕਰੋ ਤੇ ਉਸ ਦੇ ਹੀ ਕਾਲਜ ਜਿਹੜੇ ਹੈਗੇ ਆ ਚੁਣੇ ਆ ਚੁਣਨੇ ਆ ਤੁਸੀਂ, ਤੇ ਬਾਅਦ ਵਿੱਚ ਤੁਹਾਨੂੰ ਤਾਂ ਜੋ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲ ਸਕੇ। ਤੇ ਦੋਸਤੋ, ਹੁਣ ਦੂਸਰੇ ਰਸਤੇ ਦੀ ਗੱਲ ਕਰਦੇ ਹਾਂ। ਜੀ ਹਾਂ, ਇਹ ਦੂਸਰਾ ਰਸਤਾ ਜਿਹੜਾ ਹੈਗਾ ਆਊਟਸਾਈਡ ਆਫ ਕੈਨੇਡਾ ਵਾਲਿਆਂ ਲਈ ਤਾਂ ਹੈ ਹੀ ਹੈ ਦੋਸਤੋ, ਚਾਹੇ ਕਿਤੇ ਵੀ ਤੁਸੀਂ ਰਹਿ ਰਹੇ ਹੈ, ਪਰ ਇਨਸਾਈਡ ਵਾਲੇ ਵੀ ਇਹਨੂੰ ਧਿਆਨ ਨਾਲ ਸੁਣਿਓ। ਦੂਸਰੇ ਰਸਤੇ ਦੀ ਗੱਲ ਕਰਨ ਤੋਂ ਪਹਿਲਾਂ ਪਹਿਲਾਂ ਦੋਸਤੋ, ਮੈਂ ਇਨਸਾਈਡ ਵਾਲਿਆਂ ਲਈ ਕੁਝ ਹੋਰ ਵੀ ਗੱਲਾਂ ਦੱਸਦਾ। ਜੇਕਰ ਤੁਸੀਂ ਫਰਦਰ ਸਟੱਡੀ ਲੈਣ ਬਾਰੇ ਸੋਚ ਰਹੇ ਹੋ ਦੋਸਤੋ, ਤਾਂ ਤੁਹਾਡੇ ਲਈ ਚਾਰ ਮੈਂ ਅਜਿਹੇ ਰਸਤੇ ਦੱਸੂਗਾ ਜਿਨ੍ਹਾਂ ਰਾਹੀਂ ਤੁਹਾਨੂੰ ਇਨਸਾਈਡ ਰਹਿ ਕੇ ਜਿਹੜੀ ਹੈ ਪੀਆਰ ਮਿਲਣੀ ਆਸਾਨ ਹੋ ਜਾਊਗੀ। ਨੰਬਰ ਇੱਕ, ਕੋਆਪ ਪ੍ਰੋਗਰਾਮ ਦੇ ਵਿੱਚ ਤੁਸੀਂ ਐਡਮਿਸ਼ਨ ਲਓ। ਕੋਆਪ ਪ੍ਰੋਗਰਾਮ ਦੇ ਵਿੱਚ ਐਡਮਿਸ਼ਨ ਲੈਣ ਨਾਲ ਵੀ ਪੀਆਰ ਦੇ ਰਸਤੇ ਪੱਧਰੇ ਹੁੰਦੇ ਆ। ਦੂਸਰਾ ਦੋਸਤੋ, ਡਿਮਾਂਡ ਵਾਲੀ ਜੌਬ ਵਾਲਾ ਕੋਰਸ ਚੁਣਨਾ। ਤੇ ਤੀਸਰਾ ਦੋਸਤੋ ਜਿਹੜਾ ਹੈਗਾ ਉਹ ਅਲੂ ਅਲੂਮੀਨਾਈ ਜਿਹੜਾ ਹੈਗਾ ਨਾਲ ਨੈਟਵਰਕਿੰਗ ਤੇ ਕੰਮ ਕਰਨਾ। ਚੌਥਾ ਦੋਸਤੋ, ਫ੍ਰੈਂਚ ਭਾਸ਼ਾ ਦਾ ਜਿਹੜੀ ਹੈਗੀ ਹੈ ਪੜ੍ਹਾਈ ਕਰਨੀ ਹੈ। ਇਹ ਜ਼ਰੂਰ ਨੋਟ ਕਰ ਲਿਓ। ਹੁਣ ਆਪਾਂ ਦੂਸਰੇ ਰਸਤੇ ਦੀ ਗੱਲ ਕਰਦੇ ਹਾਂ, ਵਰਕ ਪਰਮਿਟ ਦੀ। ਜੇਕਰ ਤੁਹਾਡੇ ਕੋਲੇ ਕੋਈ ਖਾਸ ਹੁਨਰ ਹੈਗਾ ਦੋਸਤੋ, ਜਿਵੇਂ ਕਿ ਹੈਲਥ ਕੇਅਰ ਵਿੱਚ ਹੋਵੇ, ਟੈਕਨੋਲੋਜੀ ਵਿੱਚ ਹੋਵੇ ਜਾਂ ਕੰਸਟਰਕਸ਼ਨ ਵਿੱਚ ਹੋਵੇ, ਤਾਂ ਤੁਹਾਡੇ ਲਈ ਜਿਹੜੇ ਹੈਗੇ ਆ ਵਰਕ ਪਰਮਿਟ ਦੇ ਕੈਨੇਡਾ ਵਿੱਚ ਰਾਹ ਬੜੇ ਸੌਖੇ ਆ। ਕਈ ਕੰਪਨੀਆਂ ਦੋਸਤੋ ਐਲਐਮਆਈਏ ਰਾਹੀਂ ਵਰਕਰਾਂ ਨੂੰ ਬੁਲਾ ਰਹੀਆਂ, ਪਰ ਸਾਵਧਾਨ ਰਹੋ, ਕਿਸੇ ਵੀ ਏਜੰਟ ਨੂੰ ਲੱਖਾਂ ਰੁਪਏ ਨਾ ਦਿਓ ਦੋਸਤੋ। ਖੁਦ ਜੌਬ ਬੈਂਕ ਕੈਨੇਡਾ ਤੇ ਜਾ ਕੇ ਜੌਬ ਸਰਚ ਕਰੋ। ਜੀ ਹਾਂ, ਤੇ ਹੁਣ ਗੱਲ ਕਰਦੇ ਹਾਂ ਦੋਸਤੋ ਯਾਨੀ ਪੱਕੇ ਹੋਣ ਦੀ, ਪੀਆਰ ਦੀ। ਦੋਸਤੋ, ਐਕਸਪ੍ਰੈਸ ਐਂਟਰੀ ਵਿੱਚ ਵੀਹ ਸੌ ਛੱਬੀ ਵਿੱਚ ਵੀ ਕੈਟਾਗਰੀਆਂ ਵਾਈਜ਼ ਹੀ ਜਿਹੜਾ ਹੈਗਾ ਪੀਆਰ ਮਿਲੂਗੀ। ਹੁਣ ਕੈਟਾਗਰੀ ਬੇਸ ਡਰਾ ਦਾ ਹੀ ਜ਼ਮਾਨਾ ਹੈ ਦੋਸਤੋ। ਵੀਹ ਸੌ ਛੱਬੀ ਵਿੱਚ ਕੈਟਾਗਰੀਆਂ ਹੀ ਛਾਈਆਂ ਰਹਿਣਗੀਆਂ। ਜੇ ਤੁਸੀਂ ਫ੍ਰੈਂਚ ਜਾਣਦੇ ਹੋ, ਖੇਤੀਬਾੜੀ ਅਤੇ ਟ੍ਰੇਡ ਸੈਕਟਰ ਵਿੱਚ ਹੋ, ਤਾਂ ਘੱਟ ਸਕੋਰ ਤੇ ਵੀ ਪੀਆਰ ਹਾਸਲ ਕਰ ਸਕਦੇ ਹਾਂ ਦੋਸਤੋ। ਆਪਣਾ ਸਕੋਰ ਚੈੱਕ ਕਰਨ ਲਈ ਸੀਆਰਐਸ ਕੈਲਕੂਲੇਟਰ ਜਿਹੜਾ ਹੈਗਾ ਉਹਦੀ ਵਰਤੋਂ ਕਰੋ। ਦੋਸਤੋ, ਸਭ ਤੋਂ ਇੰਪੋਰਟੈਂਟ ਜਿਹੜਾ ਪਾਰਟ ਹੈ ਉਹ ਹੈ ਮਾਤਾ ਪਿਤਾ ਨੂੰ ਕੈਨੇਡਾ ਸੱਦਣਾ। ਜੀ ਹਾਂ, ਇਹ ਇੰਪੋਰਟੈਂਟ ਹੀ ਨਹੀਂ ਬਲਕਿ ਇੱਕ ਇਮੋਸ਼ਨਲ ਪਾਰਟ ਹੈ, ਕਿਉਂਕਿ ਅਸੀਂ ਆਪਣੀ ਜ਼ਿੰਦਗੀ ਵਿੱਚ ਆਪਣੇ Parents ਨੂੰ ਫੇਰ ਲੈ ਕੇ ਆਉਣ ਬਾਰੇ ਪਲਾਨ ਕਰ ਰਹੇ ਹੁੰਦੇ ਆ ਦੋਸਤੋ। Parents ਤੇ ਗ੍ਰੈਂਡ Parents ਦਾ ਜਿਹੜਾ ਪੀਆਰ ਪ੍ਰੋਗਰਾਮ ਹੈ, ਪੀ ਜੀ ਪੀ, ਇਹਦੇ ਨਾਲ ਨਾਲ ਸੁਪਰ ਵੀਜ਼ੇ ਤੇ ਵੀ ਤੁਹਾਡੇ Parents ਜਿਹੜੇ ਆ ਆ ਕੇ ਕੈਨੇਡਾ ਵਿੱਚ ਲੰਮਾ ਸਮਾਂ ਤੁਹਾਡੇ ਨਾਲ ਰਹਿ ਸਕਦੇ ਆ। ਇਸ ਕਰਕੇ ਪੀ ਜੀ ਪੀ ਵਿੱਚ ਜਦੋਂ ਤੱਕ ਨਵੀਆਂ ਐਪਲੀਕੇਸ਼ਨਾਂ ਨਹੀਂ ਲਈਆਂ ਜਾਂਦੀਆਂ, ਤਦ ਤੱਕ ਤੁਸੀਂ ਆਪਣੇ Parents ਨੂੰ ਜਿਹੜਾ ਹੈਗਾ ਵੀਹ ਸੌ ਛੱਬੀ ਵਿੱਚ ਸੁਪਰ ਵੀਜ਼ੇ ਤੇ ਬੁਲਾਓ ਤੇ ਸੁਪਰ ਵੀਜ਼ੇ ਤੇ ਬੁਲਾ ਕੇ ਵੀ ਲੰਬਾ ਸਮਾਂ ਆਪਣੇ ਨਾਲ ਰੱਖ ਸਕਦੇ ਆ। ਦੋਸਤੋ, ਪਰਿਵਾਰ ਨੂੰ ਸਪਾਂਸਰ ਕਰਨ ਲਈ ਤੇ ਇਸ ਦੀਆਂ ਸ਼ਰਤਾਂ ਜਾਣਨ ਲਈ ਸਪਾਂਸਰਸ਼ਿਪ ਸਾਈਟ ਜ਼ਰੂਰ ਪੜ੍ਹੋ। ਦੋਸਤੋ, ਸਪਾਂਸਰਸ਼ਿਪ ਦੀ ਸਾਈਟ ਨੂੰ ਜਦੋਂ ਤੁਸੀਂ ਪੜ੍ਹ ਲਓਗੇ ਕੈਨੇਡਾ ਡਾਟ ਸੀ ਏ ਤੇ, ਤਾਂ ਤੁਹਾਨੂੰ ਸਾਰੀ ਜਾਣਕਾਰੀ ਹੋ ਜਾਊਗੀ ਕਿ ਕਿਸ ਤਰ੍ਹਾਂ ਤੁਸੀਂ ਪਰਿਵਾਰਕ ਮੈਂਬਰਾਂ ਨੂੰ ਸਪਾਂਸਰ ਕਰ ਸਕਦੇ, ਜਿਨ੍ਹਾਂ ਵਿੱਚ ਸਪਾਊਸ ਆ ਗਏ, ਕਾਮਨ ਲਾ ਪਾਰਟਨਰ ਆ ਗਏ, ਸਕੇ ਭੈਣ ਭਰਾ ਆ ਗਏ। ਕਾਮਨ ਲਾ ਪਾਰਟਨਰ ਹੋਏ ਜਾਂ ਸਪਾਊਸ ਹੋਏ, ਇਹਨਾਂ ਨੂੰ ਤਾਂ ਪੀਆਰ ਤੇ ਵੀ ਸੱਦ ਸਕਦੇ ਆ, ਪਰ ਖੂਨ ਦੇ ਰਿਸ਼ਤੇ ਭੈਣ ਭਰਾਵਾਂ ਨੂੰ ਵੀ ਤੁਸੀਂ ਸਪਾਂਸਰ ਤੇ ਸੱਦ ਕੇ ਆਪਣੇ ਨਾਲ ਕੁਝ ਸਮਾਂ ਰੱਖ ਸਕਦੇ ਆ। ਸੋ ਦੋਸਤੋ, ਕੈਨੇਡਾ ਆਉਣਾ ਅਸੰਭਵ ਨਹੀਂ ਹੈ, ਬਸ ਸਾਰੀ ਜਾਣਕਾਰੀ ਦੀ ਲੋੜ ਹੈ। ਸਹੀ ਰਸਤੇ ਬਾਰੇ ਜਾਣਕਾਰੀ ਹੋਣਾ ਜ਼ਰੂਰੀ ਹੈ। ਜੀ ਹਾਂ, ਜੇਕਰ ਦੋਸਤੋ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਕਰਿਓ ਤੇ ਉਹਨਾਂ ਦੋਸਤਾਂ ਨਾਲ ਸ਼ੇਅਰ ਵੀ ਕਰੋ ਜੋ ਬਾਹਰ ਜਾਣ ਦਾ ਸੁਪਨਾ ਦੇਖ ਰਹੇ ਹਨ। ਦੋਸਤੋ, ਅਗਲੀ ਵੀਡੀਓ ਕਿਸ ਟੌਪਿਕ ਤੇ ਚਾਹੀਦੀ ਹੈ, ਕਮੈਂਟ ਕਰਕੇ ਇਹ ਵੀ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਰੱਬ ਰਾਖਾ। ਪਰ ਤੁਹਾਡੇ ਮਨ ਵਿੱਚ ਕੋਈ ਵੀ ਸਵਾਲ ਹੈ ਤਾਂ ਕਮੈਂਟ ਬਾਕਸ ਵਿੱਚ ਜਾ ਕੇ ਕਰ ਸਕਦੇ ਹੋ। ਮੈਂ ਹਰ ਕਮੈਂਟ ਪੜ੍ਹਦਾ ਹਾਂ, ਹਰ ਸਵਾਲ ਦਾ ਜਵਾਬ ਦਊਂਗਾ ਦੋਸਤੋ। ਤੇ ਜਾਣ ਤੋਂ ਪਹਿਲਾਂ ਇੱਕ ਵਾਅਦਾ ਫਿਰ ਕਰਦਾ ਦੋਸਤੋ ਕਿ ਆਉਣ ਵਾਲੀਆਂ ਵੀਡੀਓ ਵਿੱਚ ਹਰ ਟੌਪਿਕ ਤੇ, ਚਾਹੇ ਉਹ ਸਟੱਡੀ ਵੀਜ਼ਾ ਹੋਵੇ, ਚਾਹੇ ਵਰਕ ਪਰਮਿਟ ਹੋਵੇ, ਚਾਹੇ Parents ਨਾਲ ਸੰਬੰਧਿਤ ਪੀਆਰ ਦਾ ਪ੍ਰੋਗਰਾਮ ਹੋਵੇ, ਚਾਹੇ ਸੁਪਰ ਵੀਜ਼ੇ ਦੀ ਗੱਲਬਾਤ ਹੋਵੇ, ਚਾਹੇ ਫੈਮਿਲੀ ਸਪਾਂਸਰਸ਼ਿਪ ਹੋਵੇ, ਅਲੱਗ-ਅਲੱਗ ਵੀਡੀਓ ਬਣਾਉਂਗਾ, ਵਿਸਥਾਰ ਵਿੱਚ ਬਣਾਉਂਗਾ ਤਾਂ ਜੋ ਤੁਸੀਂ ਹੋਰ ਵੀ ਡਿਟੇਲ ਵਿੱਚ ਜਾਣ ਸਕੋ। ਤੇ ਦੋਸਤੋ, ਇਸ ਲਈ ਤੁਸੀਂ ਚੈਨਲ ਨੂੰ ਸਪੋਰਟ ਕਰਦੇ ਰਹੋ, ਚੈਨਲ ਦੇ ਨਾਲ ਬਣੇ ਰਹੋ। ਹਾਲੇ ਤੱਕ ਜੇਕਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਕਰਕੇ ਆਈ ਬੈਲ ਆਈਕਨ ਦਾ ਬਟਨ ਵੀ ਦੱਬ ਲਓ ਦੋਸਤੋ, ਆਉਣ ਵਾਲੀਆਂ ਵੀਡੀਓ ਦਾ ਤੁਹਾਨੂੰ ਮਿਲੂਗਾ ਨੋਟੀਫਿਕੇਸ਼ਨ। ਚਲੋ ਦੋਸਤੋ, ਹੁਣ ਦਿਓ ਇਜਾਜ਼ਤ। Sat Shri Akal, ਨਮਸਕਾਰ, ਕੇਮ ਛੋ, ਆਦਾ ਮੌਜਾਂ ਮਾਣਦੇ ਰਹੋ, ਚੜ੍ਹਦੀਆਂ ਕਲਾ ਚ ਰਹੋ ਦੋਸਤੋ। ਅਗਲੀ ਵੀਡੀਓ ਦਾ ਕਰੋ ਇੰਤਜ਼ਾਰ। Sat Shri Akal, ਨਮਸਕਾਰ।